ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਆਪਣੇ ਪੇਜ Vivek Garments Nihal Singh wala ਤੇ। ਲੇਡੀਜ਼ ਵਾਸਤੇ ਪਲਾਜੋ ਸੂਟ ਦੀ ਬੜੀ ਘੈਂਟ ਵੈਰਾਈਟੀ ਲੈ ਕੇ ਆਏ ਆ। ਬਹੁਤ ਜ਼ਿਆਦਾ ਪਿਆਰੇ ਪਿਆਰੇ ਕਲਰ ਨੇ ਤੇ ਪਿਆਰੇ ਪਿਆਰੇ ਡਿਜ਼ਾਈਨ ਨੇ। ਲੋਹੜੀ ਤੱਕ ਲੱਗੀਆਂ ਨੇ ਆਫਰਾਂ ਆਪਣੀ ਸ਼ਾਪ ਤੇ, ਸੋ ਫਟਾਫਟ ਪਹੁੰਚ ਜਾਓ। ਆਰਟੀਕਲ ਬਹੁਤ ਜ਼ਿਆਦਾ ਪਿਆਰੇ ਨੇ। ਜਿਹੜਾ 2200 ਵਾਲਾ ਸੀ, ਤੁਹਾਨੂੰ ਫਿਰ ਮਿਲਣਾ 1499 ਰੁਪਏ 'ਚ, ਔਰ ਜਿਹੜਾ ਸੀਗਾ 1800 ਤੋਂ 1700 ਦੀ ਰੇਂਜ ਵਾਲਾ, ਉਹ ਤੁਹਾਨੂੰ ਸਿਰਫ ਮਿਲਣਾਗਾ ਹੁਣ 1250 ਰੁਪਏ ਦੇ ਵਿੱਚ। ਸੋ ਫਟਾਫਟ ਕਰ ਲਓ ਆਰਡਰ ਔਰ ਬਾਕੀ ਆਜੋ ਸ਼ਾਪ ਤੇ ਵਿਜ਼ਿਟ ਆਜੋ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕਲਰ ਦਿਖਾ ਦਵਾਂ। ਇਹ ਪਹਿਲਾਂ ਜਿਹੜੇ ਤੁਹਾਨੂੰ ਮੈਂ ਆਰਟੀਕਲ ਦਿਖਾ ਰਿਹਾ, ਸਿਰਫ ਲੱਗਣਾ 1250 ਰੁਪਏ 'ਚ। ਇਹ 'ਚੋਂ 8 ਤੋਂ 10 ਕਲਰ ਆਪਣੇ ਕੋਲ ਅਵੇਲੇਬਲ ਪਏ, ਚੈੱਕ ਕਰ ਲਓ। XL, L, double XL ਸਾਰੇ ਸਾਈਜ਼ ਅਵੇਲੇਬਲ ਹੈ। ਗਲੇ ਦੇ ਉੱਪਰ ਕਢਾਈ ਚੈੱਕ ਕਰ ਲਓ ਜੀ, ਬੜੀ ਘੈਂਟ ਆ, ਔਰ ਬਾਜੂ ਉੱਪਰ ਹੋਇਆ ਵਾ ਵਰਕ। ਬਹੁਤ ਸੋਹਣਾ ਕੱਪੜਾ ਗਾ, ਬਹੁਤ ਕੰਫਰਟ ਕੱਪੜਾ ਗਾ, ਬੜਾ ਪਿਆਰਾ ਗਾ। ਲਓ ਜੀ, ਕਰ ਲਓ ਚੈੱਕ, ਸਾਈਜ਼ ਪੂਰੇ ਪ੍ਰੋਪਰ ਹੋਣਗੇ। ਆ ਲਓ, ਲੈਂਥ ਦੀ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ। ਸਿਰਫ 1250 ਰੁਪਏ 'ਚ ਬੜੇ ਘੈਂਟ ਆਰਟੀਕਲ ਔਰ ਪਿਆਰੇ ਪਿਆਰੇ ਡਿਜ਼ਾਈਨ ਮਿਲ ਜਾਣੇ ਆ Vivek Garments Nihal Singh wala ਤੇ। ਵੀਡੀਓ ਸ਼ੇਅਰ ਕਰ ਲਿਓ, ਪਹਿਲੀ ਵਾਰੀ ਆਏ ਤੇ ਪੇਜ ਨਾਲ ਦੀ ਨਾਲ ਕਰ ਲਓ ਫੋਲੋ ਆਪਣਾ, ਨਾਲ ਕਰ ਲਓ ਸਟਾਲ ਚੈੱਕ ਇਹਦਾ ਜੀ, ਪੂਰਾ ਪ੍ਰੋਪਰ ਸਾਈਜ਼ ਹੋਊਗਾ ਸਟਾਲ ਦਾ। ਆ ਲਓ, ਕਰ ਲਓ ਚੈੱਕ। ਪ੍ਰਾਈਸ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦਾ ਗਾ ਜੀ, ਸਾਰੇ ਪ੍ਰਾਈਸ ਨਾਲ ਦੀ ਨਾਲ ਆਪਾਂ ਸਾਈਜ਼ ਪ੍ਰਾਈਸ ਤੁਹਾਨੂੰ ਮੈਂਸ਼ਨ ਕਰੀ ਜਾਂਦੇ ਤਾਂ ਕਿ ਫਟਾਫਟ ਤੁਸੀਂ ਆਰਡਰ ਕਰ ਸਕੋ। ਨੰਬਰ ਆਪਣਾ ਉੱਪਰ ਚੱਲੀ ਜਾਂਦਾ ਹੈਗਾ ਜੀ। ਇਹ ਲਓ, ਇਹ ਆ ਗਿਆ ਇਹਦਾ ਪਲਾਜ਼ੋ। ਪਾਕਟ ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਹੋਣਗੀਆਂ ਪਾਕਟ ਤੇ, ਔਰ ਕੰਫਰਟ ਬਿਲਕੁਲ ਓਕੇ ਹੋਊਗਾ, ਫੁੱਲ ਲਾਈਕਰਾ ਸਟੱਫ ਹੋਊਗਾ, 4x4 Lycra. ਔਰ ਉਸ ਤੋਂ ਬਾਅਦ ਅਗਲਾ ਪਿਆਜੀ ਕਲਰ ਚੈੱਕ ਕਰ ਲਓ। ਕਲਰ ਬਹੁਤ ਜ਼ਿਆਦਾ ਪਿਆਰੇ ਨੇ, ਸ਼ਾਨਦਾਰ ਸੋਹਣੇ ਸੋਹਣੇ ਕਲਰ ਤੁਹਾਨੂੰ ਇਹ 'ਚ ਮਿਲ ਜਾਣੇ ਆ ਜੀ। ਆ ਲਓ, ਲੋਹੜੀ ਤੇ ਲੱਗੀਆਂ ਨੇ ਧਮਾਕਾ ਆਫਰਾਂ ਤੁਹਾਡੇ ਵਾਸਤੇ, ਬੜੇ ਘੈਂਟ ਡਿਜ਼ਾਈਨ ਆ ਗਏ ਆ। ਆ ਲਓ ਜੀ, ਅਗਲਾ ਕਲਰ ਚੈੱਕ ਕਰ ਲਓ, ਬਹੁਤ ਜ਼ਿਆਦਾ ਪਿਆਰਾ ਹੈਗਾ। ਸੇਮ ਤੁਹਾਨੂੰ ਇਦਾਂ ਜਿਹੜਾ ਪਲਾਜ਼ੋ ਖੋਲ੍ਹ ਕੇ ਦਿਖਾਇਆ, ਸੇਮ ਦੁਪੱਟਾ, ਸਾਰੇ ਸੇਮ ਮਿਲ ਜਾਣੇ ਆ। ਕਲਰ ਤੁਹਾਨੂੰ ਮੈਂ ਸਾਰੇ ਖੋਲ੍ਹ ਕੇ ਦਿਖਾ ਦਿੰਦਾ ਜੀ। ਆ ਲਓ, ਉਸ ਤੋਂ ਬਾਅਦ ਆ ਗਿਆ ਡਾਰਕ ਗ੍ਰੇ ਕਲਰ, ਬਹੁਤ ਜ਼ਿਆਦਾ ਰਨਿੰਗ ਦੇ ਵਿੱਚ ਚੱਲਦਾ ਪਿਆ ਕਲਰ ਆ। ਕੱਪੜਾ ਬਹੁਤ ਜ਼ਿਆਦਾ ਪਿਆਰਾ, ਚਾਹੇ ਰਾਤ ਨੂੰ ਪਾ ਕੇ ਪੈ ਜਾਓ, ਕੱਪੜਿਆਂ ਤੇ ਬੁਰ ਨਹੀਂ ਆਊਗਾ, ਇਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊ, ਨਾ ਇਹਦਾ ਕਲਰ ਫੇਂਟ ਆਵੇ। ਉਸ ਤੋਂ ਬਾਅਦ ਹੋ ਗਿਆ ਜੀ ਗ੍ਰੀਨ ਕਲਰ। ਆ ਲਓ, ਬਹੁਤ ਜ਼ਿਆਦਾ ਪਿਆਰਾ ਕਲਰ ਆ। ਆ ਲਓ, ਇਹਦਾ ਆ ਗਿਆ ਬਾਜੂ, ਗਲਾ, ਬਿਲਕੁਲ ਓਕੇ ਰਿਪੋਰਟ ਪੀਸ ਆ ਜੀ। ਇਹ ਲਓ, ਇਹ ਪਲਾਜ਼ੋ ਔਰ ਨਾਲ ਆ ਗਿਆ ਇਹਦਾ ਸਟਾਲ। ਉਸ ਤੋਂ ਬਾਅਦ ਆ ਗਿਆ ਡਾਰਕ ਗ੍ਰੀਨ ਕਲਰ ਦੇ ਵਿੱਚ ਜੀ। ਆ ਦੇਖੋ, ਕੱਪੜਾ ਦੇਖੋ ਕਿੰਨਾ ਲਚਕਦਾਰ ਆ, ਬਿਲਕੁਲ ਓਕੇ ਰਿਪੋਰਟ ਪੀਸ ਆ ਜੀ। ਆ ਲਓ, ਕਰ ਲਓ ਚੈੱਕ। ਲਓ ਜੀ, ਆ ਲਓ, ਬਿਲਕੁਲ ਓਕੇ ਰਿਪੋਰਟ ਆ, ਵਿੱਚ ਸੈਲਫ ਪ੍ਰਿੰਟ ਬਣੇ ਹੋਏ ਆ, ਨਾਲ ਤੁਹਾਨੂੰ ਪਲਾਜ਼ੋ ਮਿਲ ਜਾਣਾ, ਨਾਲ ਸਟਾਲ ਮਿਲ ਜਾਣਾ ਜੀ। ਉਸ ਤੋਂ ਬਾਅਦ ਜਿਹੜਾ 2000 ਪਲੱਸ ਵਾਲੇ ਪਲਾਜ਼ੋ ਸੂਟ ਸੀ, ਉਹ ਤੁਹਾਨੂੰ ਸਿਰਫ ਮਿਲਣੇ ਆ 1499 ਰੁਪਏ 'ਚ। ਸਭ ਤੋਂ ਪਹਿਲਾ ਆਰਟੀਕਲ ਚੈੱਕ ਕਰ ਲਓ, ਓਕੇ ਰਿਪੋਰਟ ਪੀਸ ਆ ਜੀ। ਆ ਲਓ, ਬਹੁਤ ਸ਼ਾਨਦਾਰ ਆਰਟੀਕਲ ਆ, ਫੁੱਲ ਹੈਵੀ ਭਰਿਆ ਹੋਇਆ ਵਰਕ ਦੇ ਨਾਲ ਸੂਟ ਹੈ ਜੀ। ਗਲਾ ਚੈੱਕ ਕਰ ਲਓ, ਉਹ ਬਾਜੂ ਬੜੇ ਸ਼ਾਨਦਾਰ ਬਣੇ ਹੋਏ ਸੂਟ ਦੇ, ਉਹ ਵੀ ਤੁਹਾਨੂੰ ਦਿਖਾਉਣਾਗਾ। ਲਓ ਜੀ, ਪਹਿਲਾਂ ਗਲਾ ਚੈੱਕ ਕਰੋ, ਸੂਟ ਚੈੱਕ ਕਰੋ ਕਿੱਡਾ ਜ਼ਿਆਦਾ ਘੈਂਟ ਆ, ਸਿਰਫ 1499 ਰੁਪਏ ਦੇ ਵਿੱਚ। ਆ ਲਓ, ਨੀਚੇ ਘੇਰਾ ਚੈੱਕ ਕਰ ਲਓ ਜੀ ਇਹਦਾ ਕਿੱਡਾ ਘੈਂਟ ਆ। ਔਰ ਸਾਈਜ਼ ਇਹ 'ਚ ਮਿਲ ਜਾਣੇ ਐਲ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੱਕ। ਔਰ ਸਟਾਲ ਚੈੱਕ ਕਰ ਲਓ, ਸਟਾਲ ਤੁਹਾਨੂੰ ਪੂਰਾ ਖੋਲ੍ਹ ਕੇ ਦਿਖਾ ਦਿੰਦਾ ਜੀ। ਆ ਲਓ, ਸਟਾਲ ਚੈੱਕ ਕਰ ਲਓ, ਸਾਈਜ਼ ਦੀ ਕੋਈ ਦਿੱਕਤ ਨਹੀਂ, ਸਟਾਲ ਦੀ ਲੰਬਾਈ ਚੌੜਾਈ ਦੀ ਬਿਲਕੁਲ ਓਕੇ ਹੋਊਗਾ। ਔਰ ਸਟਾਲ ਤੇ ਹੋਇਆ ਵਾ ਕੰਮ ਚੈੱਕ ਕਰ ਲਓ, ਪੂਰਾ ਹੈਵੀ ਸੈਲਫ ਪ੍ਰਿੰਟ ਦੇ ਵਿੱਚ ਵਰਕ ਹੋਇਆ ਵਾ, ਪੂਰਾ ਘੈਂਟ ਸਟਾਲ ਹੈ ਜੀ। ਆ ਲਓ, ਕਰ ਲਓ ਚੈੱਕ। ਲਓ ਜੀ ਦੇਖੋ, ਬਿਲਕੁਲ ਓਕੇ ਰਿਪੋਰਟ ਪੀਸ ਆ। ਆ ਲਓ, ਔਰ ਇਹਦਾ ਨਾਲ ਆ ਗਿਆ ਬਿਲਕੁਲ soft comfort palazzo with pocket ਦੇ ਵਿੱਚ। ਸਾਈਜ਼ ਦੀ ਕੋਈ ਦਿੱਕਤ ਨਹੀਂ ਹੋਊਗੀ, ਓਕੇ ਰਿਪੋਰਟ ਪੀਸ ਹੋਊਗਾ ਬਿਲਕੁਲ। ਆ ਲਓ, ਸੈਲਫ ਬਣਿਆ ਹੋਇਆ, ਤੁਹਾਨੂੰ ਮੈਂ ਦਿਖਾ ਪਾਵਾਂ ਨੇੜੇ ਤੋਂ ਬਿਲਕੁਲ, ਤੁਸੀਂ ਚੈੱਕ ਕਰ ਲਿਓ। ਸੈਲਫ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਹੈਗਾ ਪਲਾਜ਼ੋ, ਲੈਂਥ ਪੂਰੀ ਹੋਊਗੀ ਜੀ, ਪੈਂਟ ਸਟਾਈਲ ਬਣਿਆ ਹੋਇਆ, ਵਿਦ ਪਾਕਟ ਹੋਊਗਾ। ਉਸ ਤੋਂ ਬਾਅਦ ਆ ਗਿਆ ਅਗਲਾ ਕਲਰ। ਕਲਰ ਕਰੀ ਚੱਲੋ ਚੈੱਕ ਨਾਲ ਦੀ ਨਾਲ। ਇਹਨਾਂ ਸੂਟਾਂ ਦੇ ਉੱਪਰ ਆਫਰ ਲੱਗੀ ਹੋਈ ਹੈ ਜੀ, ਸਿਰਫ 1499 ਤੁਹਾਨੂੰ ਮਿਲਣਾ। ਬਾਜੂ ਚੈੱਕ ਕਰ ਲਓ ਕਿੰਨੇ ਘੈਂਟ ਬਣੇ ਹੋਏ ਆ ਦੋਨੋਂ ਸਾਈਡ ਤੇ। ਆ ਲਓ, ਔਰ ਉੱਪਰ ਤੱਕ ਵੀ ਸਾਰੀ ਬਾਜੂ ਭਰੀ ਹੋਈ ਹੈਗੀ। ਪੂਰੇ ਹੈਵੀ ਸੂਟ ਨੇ ਜੀ। ਧਮਾਕਾ ਆਫਰ ਆ Vivek Garments Nihal Singh wala, ਬਰਨਾਲਾ ਰੋਡ ਤੇ। ਜਿਨ੍ਹਾਂ ਨੇ ਆਨਲਾਈਨ ਮੰਗਵਾਉਣਾ ਗਾ, ਨੰਬਰ ਆਪਣਾ ਉੱਪਰ ਪਾਇਆ ਵਾ, ਸਕਰੀਨਸ਼ਾਟ ਲੈ ਕੇ ਪਾ ਦਿਓ। ਲੋਹੜੀ ਤੋਂ ਪਹਿਲਾਂ ਪਹਿਲਾਂ ਸੂਟ ਤੁਹਾਡੇ ਕੋਲੇ ਪਹੁੰਚ ਜਾਣਗੇ ਜੀ, ਸਿਰਫ 2 ਦਿਨ ਦੇ ਵਿੱਚ। ਸੋ ਪਹਿਲਾਂ ਆਓ ਤੇ ਪਹਿਲਾਂ ਪਾਓ ਵਾਲਾ ਨਾਅਰਾ ਆਪਣਾ ਜਿੰਦਾਬਾਦ ਆ। ਫਟਾਫਟ ਕਰ ਲਓ ਬੁੱਕ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰ ਲਓ। ਆ ਲਓ, ਤੁਹਾਨੂੰ ਬੈਕ ਤੋਂ ਵੀ ਦਿਖਾ ਦੇਵਾਂ, ਪੂਰੇ ਬਾਜੂ ਦੇ ਘੈਂਟ ਇੱਦਾਂ ਬਣੇ ਹੋਣਗੇ ਜੀ। ਆ ਲਓ, ਕਰ ਲਓ ਚੈੱਕ ਬੈਕ ਤੋਂ ਵੀ। ਲਓ, ਔਰ ਬਾਕੀ ਆ ਗਿਆ ਫਰੰਟ ਇਹਦਾ। ਆ ਲਓ ਜੀ, ਸੂਟ ਬਿਲਕੁਲ ਓਕੇ ਰਿਪੋਰਟ ਪੀਸ ਆ, ਕਰੋ ਜੀ ਚੈੱਕ। ਬਹੁਤ ਸੋਹਣਾ ਕਲਰ ਆ, ਏਅਰ ਫੋਰਸ ਦੇ ਵਿੱਚ ਗੋਲਡਨ ਉੱਪਰ ਕੰਮ ਹੋਇਆ ਵਾ, ਬਾਜੂ ਪੂਰੇ ਹੈਵੀ ਭਰੇ ਹੋਏ ਨੇਗੇ। ਆ ਲਓ ਜੀ, ਕਰੋ।
ਇਹ ਸਟੋਰਾਂ ਦੇ ਵਿੱਚ ਤੁਹਾਨੂੰ ਇਹੀ ਸੂਟ 2000 ਤੋਂ 2500 ਦੀ ਰੇਂਜ 'ਚ ਮਿਲਣਾਗਾ।
ਬਿਲਕੁਲ ਓਕੇ ਰਿਪੋਰਟ ਪੀਸ।
ਆਪਾਂ ਬਹੁਤ ਜਾਇਜ਼ ਰੇਟ ਕਰਤੇ ਆ, ਪਹਿਲੀਆਂ 'ਚ ਆ ਕੇ ਫਾਇਦੇ ਲੈ ਲਓ। ਸਿਰਫ 1499 ਰੁਪਏ ਤੁਹਾਨੂੰ ਇਦਾਂ ਦੇ ਘੈਂਟ ਘੈਂਟ ਆਰਟੀਕਲ ਮਿਲ ਜਾਣੇ ਆ। ਸਟਾਲ ਚੈੱਕ ਕਰ ਲਓ ਕਿੰਨਾ ਜ਼ਿਆਦਾ ਘੈਂਟ ਆ, ਸਟਾਕ ਪੂਰੇ ਆ ਗਏ ਆਪਣੇ ਕੋਲੇ, ਧਮਾਕਾ ਆਫਰਾਂ ਨੇ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰ ਲਓ ਜੀ।
ਆ ਲਓ, ਬਹੁਤ ਪਿਆਰਾ ਕਲਰ ਆ। ਆ ਲਓ, ਸੇਮ ਤੁਹਾਨੂੰ ਪੈਟਰਨ ਮਿਲ ਜਾਣਾਗਾ। ਆ ਲਓ, ਕਰੋ ਚੈੱਕ ਬਾਜੂ, ਪਲਾਜੋ ਔਰ ਦੁਪੱਟਾ। ਉਸ ਤੋਂ ਬਾਅਦ ਅਗਲਾ ਕਲਰ ਮਹਿਰੂਨ ਕਲਰ ਦੇ ਵਿੱਚ ਬਹੁਤ ਜ਼ਿਆਦਾ ਪਿਆਰਾ ਹੈਗਾ, ਗੋਲਡਨ ਕੰਮ ਉੱਪਰ ਪੂਰਾ ਉੱਠਦਾ ਦਿਖਾਈ ਦਿੰਦਾ ਹੈਗਾ। ਬਹੁਤ ਸੋਹਣੀਆਂ ਚੀਜ਼ਾਂ ਨੇ ਜੀ। ਆ ਲਓ, ਕਰ ਲਓ ਚੈੱਕ। ਲਓ ਜੀ, ਕਰੋ ਚੈੱਕ, ਬਿਲਕੁਲ ਓਕੇ ਰਿਪੋਰਟ ਪੀਸ ਆ। ਨਾਲ ਸੇਮ ਇਹਦਾ ਪਲਾਜ਼ੋ, ਦੁਪੱਟਾ, ਸਾਰੇ ਸੈੱਟ ਪ੍ਰੋਪਰ ਹੋਣਗੇ, ਸਾਈਜ਼ ਪੂਰੇ ਹੋਣਗੇ ਜੀ। ਆ ਲਓ, ਕਰ ਲਓ ਚੈੱਕ। ਦੇਖੋ, ਦੁਪੱਟਾ ਚੈੱਕ ਕਰੋ ਕਿੰਨਾ ਜ਼ਿਆਦਾ ਸ਼ਾਈਨ ਦਿੰਦਾ ਪਿਆ ਹੈਗਾ। ਸੋ ਫਟਾਫਟ ਵੀਡੀਓ ਸ਼ੇਅਰ ਕਰ ਦਿਓ ਆਪਦੇ ਆਪਦੇ ਰਿਲੇਟਿਵ, ਰਿਸ਼ਤੇਦਾਰਾਂ, ਭੈਣ ਭਰਾਵਾਂ ਤੱਕ, ਤਾਂ ਕਿ ਤੁਹਾਡੇ ਨਾਲ ਉਹ ਵੀ ਸਾਰੇ ਫਾਇਦੇ ਲੈ ਸਕਣ ਜੀ। ਆਹ ਸਟਾਕ ਚੈੱਕ ਕਰ ਲਓ, ਪੂਰਾ ਆਪਣੇ ਕੋਲ ਆਇਆ ਪਿਆ, ਖਾਨੇ ਪੂਰੇ ਕੰਪਲੀਟ ਨੇ, ਭਰੇ ਹੋਏ ਨੇ। ਰੇਟ ਸਿਰਫ ਲੱਗਣਾ ਤੁਹਾਨੂੰ 1250 ਔਰ 1499। ਵੀਡੀਓ ਸ਼ੇਅਰ ਕਰ ਦਿਓ, ਪੇਜ ਕਰ ਲਿਓ ਫੋਲੋ। ਹਰ ਰੋਜ਼ ਤੁਹਾਡੇ ਨਵੇਂ ਨਵੇਂ ਅਪਡੇਟ ਲੈ ਕੇ ਆਉਂਦੇ ਆ। ਵੀਡੀਓ ਸ਼ੇਅਰ ਕਰ ਲਿਓ, ਪੇਜ ਕਰ ਲਿਓ ਫੋਲੋ। ਮਿਲਦੇ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡੇ ਸਾਰਿਆਂ ਦਾ ਜੀ।